ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰੀਏ, ਅਲ ਚਾਪੋ ਅ, ਦਾ ਜਿਹੜਾ ਮੁੰਡਾ ਆ, ਅ, ਉਹ ਪਹਿਲੀ ਵਾਰੀ ਯੂਐਸ ਦੀ ਅਦਾਲਤ ਦੇ ਵਿੱਚ ਪੇਸ਼ ਹੋ ਰਿਹਾ ਹੈਗਾ ਆ। ਅ, ਉਸ ਦੇ ਨਾਲ ਨਾਲ ਸਿਨੋਲਾ ਗੈਂਗ ਦਾ ਜਿਹੜਾ ਮੇਨ ਸਰਗਨਾ ਆ, ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀਗਾ ਟੈਕਸਸ ਦੇ ਵਿੱਚ। ਬੜੇ ਭਰਮਾ ਕੇ ਇਹਨਾਂ ਨੂੰ ਉਸ ਪ੍ਰਾਈਵੇਟ ਜਹਾਜ਼ 'ਚ ਲਿਆ ਕੇ ਇੱਥੇ ਲੈਂਡ ਕਰਾਇਆ ਗਿਆ, ਜਿੱਥੇ ਆਉਂਦਿਆਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਦੋਨਾਂ ਜਾਣਿਆਂ ਨੂੰ। ਅਲ ਚਾਪੋ ਦੇ ਉੱਤੇ ਮਰਡਰ ਦੇ ਲਈ ਉਹ ਕਨਵਿਕਟ ਹੋ ਚੁੱਕਾ ਹੈ ਦੋ ਡਰੱਗ ਚਾਰਜੇਸ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ। ਇਸ ਟਾਈਮ ਉਹ life sentence maximum security prison ਜਿਹੜੀ ਕੋਲੋਰਾਡੋ ਚ ਆ, ਉੱਥੇ ਜੇਲ੍ਹ ਜਿਹੜੀ ਉਹ ਕੱਟ ਰਿਹਾ ਹੈਗਾ। ਹੋਕੀਨ ਗਜ਼ਮੈਨ ਲੋਪਜ਼, ਇਸ ਨੂੰ ਵੀ ਇੰਡਾਈਟ ਕੀਤਾ ਗਿਆ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ। ਇਸ ਦੇ ਨਾਲ ਨਾਲ ਇਸ ਦੇ ਤਿੰਨ ਹੋਰ ਅ, ਭਰਾ, ਜਿਨ੍ਹਾਂ ਨੂੰ ਚਪੀਤੋਸ ਕਰਕੇ ਵੀ ਜਿਹੜਾ ਉਹ ਜਾਣਿਆ ਜਾਂਦਾ ਆ ਜਾਂ ਲਿਟਲ ਚਾਪੋਸ ਕਰਕੇ ਵੀ। ਸੋ ਯੂਐਸ ਦੇ ਵਿੱਚ ਡਰੱਗ ਟ੍ਰੈਫਿਕਿੰਗ, ਮਨੀ ਲਾਂਡਰਿੰਗ ਦੇ ਚਾਰਜੇਸ ਦੇ ਵਿੱਚ ਇਹ ਚੱਲ ਰਿਹਾ ਹੈ। ਸਿਨੋਲਾ ਕਾਰਟਲ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਦੇ ਵਿੱਚ, ਜਦ ਤੋਂ ਇਸ ਦੀ ਐਕਸਟ੍ਰੈਡੀਸ਼ਨ ਹੋਈ ਹੈ ਯੂਐਸ ਨੂੰ, ਅ, ਉਦੋਂ ਤੋਂ ਇਹ ਕਹਿੰਦੇ ਵੀ ਲੀਡਰਸ਼ਿਪ ਉਸ ਦੀ ਜਿਹੜੀ ਉਹ ਦੇਖ ਰਿਹਾ ਸੀ। ਬਾਕੀ ਜਿਹੜਾ ਅ, ਅ, ਜ਼ੰਬਾਡਾ ਆ, ਉਸ ਨੂੰ ਵੀ, ਅਲਮੇਓ ਜਿਸ ਨੂੰ ਆਖਿਆ ਜਾਂਦਾ ਆ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ। ਉਸ ਦਾ ਜਿਹੜਾ ਅਟਰਨੀ ਆ, ਉਹ ਅਦਾਲਤ ਵਿੱਚ ਇਹ ਕਹਿ ਰਿਹਾ ਵੀ ਮੇਰੇ ਤਾਂ ਕਲਾਇੰਟ ਨੂੰ ਕਿਡਨੈਪ ਕਰਕੇ ਇੱਥੇ ਲਿਆਂਦਾ ਗਿਆ ਆ, ਅ, ਤੁਸੀਂ ਗ੍ਰਿਫਤਾਰ ਜਿਹੜਾ ਉਹ ਕਿੱਦਾਂ ਕਹੀ ਜਾਂਦੇ ਆ ਵੀ ਕੀਤਾ ਆ, ਵੀ ਭਰਮਾ ਕੇ ਜਿਹੜਾ ਉਸ ਨੂੰ ਇੱਥੇ ਲਿਆਂਦਾ ਗਿਆ ਸੀਗਾ। ਸੋ ਹੁਣ ਦੇਖੋ ਅੱਗੇ ਕੀ ਹੁੰਦਾ ਆ। ਅ, ਇਹਨੂੰ ਵੀ ਲੱਗਦਾ ਵੀ ਇਹਦੇ ਪਿਓ ਵਾਂਗ ਲੰਮੀ ਜਿਹੜੀ ਸਜ਼ਾ ਆ ਅਮਰੀਕਾ ਦੇ ਵਿੱਚ ਹੋ ਸਕਦੀ ਆ।
ਜੀ।